ਕਣਕ ਦੀ ਵਾਢੀ ਤੋਂ ਬਾਅਦ ਖੇਤ ਨੂੰ ਆਪਾਂ ਬਿਨਾਂ ਲੋੜ ਤੋਂ ਪਾਣੀ ਲਾਉਣ ਦੀ ਬਜਾਏ ਜੇ ਆਪਾਂ ਉਹਨੂੰ ਵਾਹ ਕੇ ਛੱਡ ਦਈਏ, ਧੁੱਪ ਲਵਾਈਏ, ਜਿੰਨਾ ਚਿਰ ਆਪਾਂ ਝੋਨਾ ਨਹੀਂ ਲਾਉਂਦੇ ਆਪਾਂ ਉਨਾ ਚਿਰ ਉਹਨੂੰ ਧੁੱਪ ਲਵਾਈਏ, ਤਾਂ ਆਪਾਂ ਨੂੰ ਉਹਦੇ ਕਿੰਨੇ ਕੁ ਫਾਇਦੇ ਹੋ ਸਕਦੇ ਨੇ ਅਤੇ ਕੀ ਨੁਕਸਾਨ ਹੋ ਸਕਦੇ ਨੇ, ਆਪਾਂ ਉਹਦੇ ਬਾਰੇ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਹੁਣ ਗੱਲ ਕਰਦੇ ਹਾਂ ਜ਼ਮੀਨ ਨੂੰ ਧੁੱਪ ਲਵਾਉਣ ਦੇ ਕੀ ਫਾਇਦੇ ਹਨ ਉਹਦੇ ਬਾਰੇ। ਜਿਵੇਂ ਕਿ ਹੁਣ ਗਰਮੀਆਂ ਦੇ ਵਿੱਚ ਆਪਾਂ ਖੇਤ ਨੂੰ ਵਾਹ ਕੇ ਛੱਡ ਦਿੰਦੇ ਹਾਂ, ਧੁੱਪ ਲਵਾਉਣੇ ਆਗੇ, ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੀਆਂ ਬਿਮਾਰੀਆਂ ਦੇ ਆਪਣੇ ਖੇਤ ਦੇ ਵਿੱਚ ਕਣ ਹੁੰਦੇ ਨੇ, ਬਰੀਕ ਕਣ, ਆਪਾਂ ਨੂੰ ਉਹਨਾਂ ਬਾਰੇ ਨਹੀਂ ਜਾਣਕਾਰੀ ਹੁੰਦੀ, ਉਹ ਧੁੱਪ ਦੇ ਨਾਲ, ਗਰਮੀ ਦੇ ਨਾਲ ਖੇਤ ਦੇ ਵਿੱਚ ਹੀ ਆਪਣੇ ਦੇ ਖਤਮ ਹੋ ਜਾਂਦੇ ਨੇ, ਉਹਨਾਂ ਦਾ ਨਾਸ ਹੋ ਜਾਂਦਾ ਗਾ ਬਿਲਕੁਲ। ਅਤੇ ਇਹਦੇ ਨਾਲ ਆਪਣੀ ਜਿਹੜੀ ਆਉਣ ਵਾਲੀ ਫਸਲ ਹੁੰਦੀ, ਆਪਾਂ ਖੇਤ ਦੇ ਵਿੱਚ ਬੀਜਦੇ ਹੁੰਦੇ ਹਾਂ ਝੋਨਾ ਜਾਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫਸਲ ਲਾਉਂਦੇ ਹਾਂ, ਉਹਨਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਉਹ ਬਹੁਤ ਜ਼ਿਆਦਾ ਘੱਟ ਆਉਂਦੀਆਂ ਨੇਗੀਆਂ। ਸਪਰੇਹਾਂ ਛਿੜਕਣ ਦੀ ਆਪਾਂ ਨੂੰ ਜ਼ਿਆਦਾਤਰ ਲੋੜ ਨਹੀਂ ਪੈਂਦੀ। ਅਤੇ ਜੇ ਆਪਾਂ ਇਹਦੇ ਨਾਲ ਹੀ ਆਪਾਂ ਜ਼ਿਆਦਾਤਰ ਪਾਣੀ ਲਾਉਂਦੇ ਰਹਿੰਦੇ ਹਾਂ, ਨਾਲ ਦੀ ਨਾਲ ਹੀ ਪਾਣੀ ਲਾਉਣ ਲੱਗ ਜਾਂਦੇ ਹਾਂ ਕਣਕ ਦੀ ਵਾਢੀ ਤੋਂ ਬਾਅਦ, ਵੀ ਆਪਣਾ ਖੇਤ ਠੰਡਾ ਰਹੇ ਉਹਦੇ ਲਈ ਆਪਾਂ ਪਾਣੀ ਲਾਉਂਦੇ ਰਹਿੰਦੇ ਹਾਂ ਖੇਤ ਨੂੰ ਲਗਾਤਾਰ, ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੇ ਬਿਮਾਰੀਆਂ ਦੇ ਕਣ ਨੇ ਉਹ ਬਹੁਤ ਜ਼ਿਆਦਾ ਪੱਧਰ 'ਤੇ ਵੱਧ ਜਾਂਦੇ ਨੇ, ਖੇਤ ਦੇ ਵਿੱਚ, ਮਿੱਟੀ ਦੇ ਵਿੱਚ ਫੈਲ ਜਾਂਦੇ ਨੇ। ਉਹਦੇ ਕਾਰਨ ਹੀ ਆਪਣੀਆਂ ਜਿਹੜੀਆਂ ਫਸਲ ਨੂੰ ਬਿਮਾਰੀਆਂ ਨੇ ਬਹੁਤ ਜ਼ਿਆਦਾ ਆਉਂਦੀਆਂ ਨੇ। ਫਿਰ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਸਪਰੇਹਾਂ ਮਹਿੰਗੀਆਂ ਮਹਿੰਗੀਆਂ ਛਿੜਕਦੇ ਆਂਗੇ, ਫਿਰ ਉਹਦੇ ਨਾਲ ਵੀ ਇਹ ਜਿਹੜੇ ਕਣ ਨੇਗੇ, ਬਿਮਾਰੀਆਂ ਨੇਗੀਆਂ, ਇਹ ਕੰਟਰੋਲ ਨਹੀਂ ਹੁੰਦੀਆਂ ਸਪਰੇਹਾਂ ਦੇ ਨਾਲ। ਅੱਗੇ ਆਪਾਂ ਗੱਲ ਕਰਦੇ ਹਾਂ ਫਸਲ ਦੇ ਵਿੱਚ ਆਉਣ ਵਾਲੇ ਕੀਟਾਂ ਬਾਰੇ। ਜਿਵੇਂ ਕਿ ਹੁਣ ਆਪਾਂ ਗਰਮੀਆਂ ਦੇ ਵਿੱਚ ਜੇ ਆਪਾਂ ਧੁੱਪ ਲਵਾਉਣੇ ਆਪਣੇ ਖੇਤ ਨੂੰ, ਕੜਕਦੀ ਧੁੱਪ ਲਵਾਉਣੇ ਆ ਪੂਰੀ ਚੰਗੀ ਤਰ੍ਹਾਂ, ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੇ ਕੀਟ ਨੇਗੇ, ਕੀੜੇ ਮਕੌੜੇ ਨੇ ਛੋਟੇ ਮੋਟੇ ਜਾਂ ਸੁੰਡੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇਗੀਆਂ। ਇਸ ਨਾਲ ਆਪਣੀ ਜਿਹੜੀ ਫਸਲ ਆ ਉਹ ਤੰਦਰੁਸਤ ਰਹਿੰਦੀ ਆ ਅਤੇ ਉਹਨਾਂ ਨੂੰ ਛੇਤੀ ਕੋਈ ਨਾ ਤਾਂ ਸੁੰਡੀ ਪੈਂਦੀ ਆਪਣੀ ਫਸਲ ਨੂੰ ਅਤੇ ਨਾ ਹੀ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕੀੜਾ ਮਕੌੜਾ ਪੈਦਾ ਹੁੰਦਾ ਫਸਲ ਦੇ ਵਿੱਚ। ਜੇ ਆਪਾਂ ਲਗਾਤਾਰ ਪਾਣੀ ਲਾਉਂਦੇ ਰਹਿੰਦੇ ਹੈਗੇ ਆਪਣੇ ਖੇਤ ਨੂੰ, ਤਾਂ ਆਪਣੇ ਜਿਹੜੇ ਖੇਤ ਦੇ ਵਿੱਚ ਵੱਟਾਂ ਪਾਈਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੱਖ ਉੱਗ ਰਹੇ ਹੁੰਦੇ ਨੇਗੇ, ਭਾਂਤ ਸਭਾਂਤ ਦੇ ਜਿਹੜੇ ਕੱਖ ਨੇਗੇ, ਉਹ ਨਦੀਨ ਕਹਿ ਦਿੰਦੇ ਆਪਾਂ, ਉਹ ਪੈਦਾ ਹੋ ਜਾਂਦੇ ਨੇਗੇ। ਉਹਦੇ ਵਿੱਚ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਸੁੰਡੀ ਵੀ ਬਣਦੀ ਹੈਗੀ, ਹੋਰ ਵੀ ਕੀੜੇ ਮਕੌੜੇ ਪੈਦਾ ਹੁੰਦੇ ਨੇਗੇ ਜਿਹੜੇ ਖੇਤ ਦੇ ਵਿੱਚ ਆਪਣੇ ਪੈਦਾ ਹੋਈ ਜਾਂਦੇ ਨੇ। ਉਹਦਾ ਵਧਾਂਤਾ ਜਿਹੜਾ ਉਹ ਵਧੀ ਜਾਂਦਾ ਲਗਾਤਾਰ, ਜਿੰਨਾ ਚਿਰ ਆਪਾਂ ਫਸਲ ਨਹੀਂ ਲਾਉਂਦੇ, ਅਤੇ ਉਹ ਜ਼ਮੀਨ ਦੇ ਵਿੱਚ ਹੀ ਰਹਿੰਦੇ ਨੇ ਗਿੱਲੀ ਹੋਣ ਦੇ ਕਾਰਨ। ਉਹਨਾਂ ਨਦੀਨਾਂ ਦੇ ਵਿੱਚ ਹੀ ਜਿਹੜੇ ਇਹ ਕੀੜੇ ਮਕੌੜੇ ਨੇ ਉਹ ਜ਼ਿਆਦਾ ਪਲਦੇ ਨੇਗੇ ਅਤੇ ਲਗਾਤਾਰ ਇਹਨਾਂ ਦਾ ਵਧਾਂਤਾ ਜਿਹੜਾ ਉਹ ਵਧੀ ਜਾਂਦਾ ਖੇਤ ਦੇ ਵਿੱਚ, ਆਪਣੀ ਫਸਲ ਇਹ ਫਿਰ ਖਰਾਬ ਕਰਨ ਲੱਗ ਜਾਂਦੇ ਨੇ। ਜੇ ਆਪਾਂ ਨਦੀਨਾਂ ਦੀ ਗੱਲ ਕਰੀਏ ਤਾਂ ਹੁਣ ਜਿਵੇਂ ਗਰਮੀਆਂ ਦੇ ਵਿੱਚ ਮੌਸਮ ਜ਼ਿਆਦਾ ਗਰਮ ਹੋਣ ਕਰਕੇ ਆਪਾਂ ਖੇਤ ਨੂੰ ਧੁੱਪ ਲਵਾ ਦਿੰਦੇ ਹੈਗੇ, ਧੁੱਪ ਲਵਾਈ ਜਾਵੇ ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੇ ਨਦੀਨ ਨੇ ਜਿਵੇਂ ਕਿ ਖੱਬਲ ਘਾਹ ਹੋ ਗਿਆ, ਮੋਥਾ ਹੋ ਗਿਆ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਕੋਈ ਨਦੀਨ ਹੋ ਗਏ, ਉਹ ਧੁੱਪ ਦੇ ਨਾਲ ਖੇਤ ਦੇ ਵਿੱਚ ਹੀ ਖਤਮ ਹੋ ਜਾਂਦੇ ਨੇਗੇ ਸੁੱਕ ਕੇ। ਉਹਨਾਂ ਦੀ ਜਿਹੜੀ ਜਿਵੇਂ ਮੋਥੇ ਦੀ ਜੜ੍ਹ ਹੁੰਦੀ ਆ, ਉਹ ਕਈ ਜੜ੍ਹਾਂ ਹੁੰਦੀਆਂ ਨੇਗੀਆਂ, ਉਹਦੀਆਂ ਗੰਢੀਆਂ ਜਿਹੀਆਂ ਬਣ ਜਾਂਦੀਆਂ ਨੇ, ਉਹ ਧੁੱਪ ਦੇ ਨਾਲ ਵਿੱਚ ਹੀ ਜ਼ਮੀਨ ਦੇ ਸੁੱਕ ਜਾਂਦੀਆਂ ਨੇ। ਫਿਰ ਮੋਥਾ ਜਿਹੜਾ ਆਪਣੇ ਖੇਤ ਦੇ ਵਿੱਚ ਜ਼ਿਆਦਾ ਨਹੀਂ ਵੱਧਦਾ ਹੈਗਾ। ਜੇ ਆਪਾਂ ਲਗਾਤਾਰ ਪਾਣੀ ਲਾਉਂਦੇ ਰਹਿੰਦੇ ਹਾਂ ਆਪਣੇ ਖੇਤ ਨੂੰ, ਤਾਂ ਆਪਣੇ ਖੇਤ ਦੇ ਵਿੱਚ ਨਦੀਨ ਬਹੁਤ ਜ਼ਿਆਦਾ ਵੱਧ ਜਾਂਦੇ ਨੇਗੇ, ਫਿਰ ਉਹ ਕੰਟਰੋਲ ਕਰਨਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਬਾਅਦ ਦੇ ਵਿੱਚ। ਜੇ ਆਪਾਂ ਇਸ ਦੇ ਨਾਲ ਹੀ ਹੁਣ ਨੁਕਸਾਨ ਦੀ ਗੱਲ ਕਰੀਏ ਵੀ ਕੀ ਨੁਕਸਾਨ ਹੁੰਦਾ ਗਾ, ਤਾਂ ਆਪਾਂ ਹੁਣ ਜਿਵੇਂ ਗੱਲ ਕਰਦੇ ਹਾਂ ਵੀ ਸਭ ਤੋਂ ਵੱਡੀ ਗੱਲ ਆ ਜਿਹੜੀ, ਜਿਵੇਂ ਪਾਣੀ ਦਾ ਪੱਧਰ ਆ ਜਿਹੜਾ ਉਹ ਦਿਨੋਂ ਦਿਨ ਡੂੰਘਾ ਹੁੰਦਾ ਜਾ ਰਿਹਾ, ਘਟਦਾ ਜਾ ਰਿਹਾ ਪਾਣੀ ਜ਼ਮੀਨ ਦੇ ਵਿੱਚੋਂ, ਉਹਦਾ ਆਪਾਂ ਨੂੰ ਨੁਕਸਾਨ ਹੁੰਦਾ ਗਾ ਪਾਣੀ ਜੇਕਰ ਆਪਾਂ ਲਗਾਤਾਰ ਲਾਈ ਜਾਂਦੇ ਹਾਂ ਖੇਤ ਨੂੰ। ਇਸ ਲਈ ਆਪਾਂ ਨੂੰ ਧੁੱਪ ਲਵਾਉਣੀ ਚਾਹੀਦੀ ਹੈ ਖੇਤ ਨੂੰ ਜ਼ਰੂਰੀ, ਨਾਲੇ ਤਾਂ ਆਪਾਂ ਨੂੰ ਫਾਇਦੇ ਹੁੰਦੇ ਨੇਗੇ ਅਤੇ ਨੁਕਸਾਨ ਵੀ ਨਹੀਂ ਹੁੰਦਾ ਕੋਈ ਉਹਦਾ, ਪਾਣੀ ਦੀ ਬਚਤ ਹੁੰਦੀ ਆ ਵੱਧ ਤੋਂ ਵੱਧ ਆਪਣੀ। ਇਸ ਲਈ ਆਪਾਂ ਨੂੰ ਧੁੱਪ ਜ਼ਰੂਰੀ ਲਾਉਣੀ ਚਾਹੀਦੀ ਆ। ਆਪਾਂ ਨੂੰ ਖੇਤ ਰੋਟਾਵੇਟਰ ਨਾਲ ਨਹੀਂ, ਆਪਾਂ ਨੂੰ ਸਿਰਫ ਤਵੀਆਂ ਨਾਲ ਜਾਂ ਹਲਾਂ ਦੇ ਨਾਲ ਪੱਟ ਕੇ ਉਹ ਰੱਖਣਾ ਚਾਹੀਦਾ ਗਾ, ਜਿੰਨਾ ਚਿਰ ਆਪਾਂ ਕੋਈ ਫਸਲ ਨਹੀਂ ਬੀਜਦੇ। ਧੰਨਵਾਦ ਜੀ ਵੀਡੀਓ ਦੇਖਣ ਲਈ।